ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਇਹ ਜਿਹੜਾ ਵਲੌਗ ਆ, ਬਹੁਤ ਹੀ ਦਿਨਾਂ ਬਾਅਦ ਆਪਾਂ ਬਣਾਇਆ ਆ, ਹਨਾ?
ਹਾਂਜੀ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਦੋਨੋਂ ਵੀ ਠੀਕ ਆ। ਤੇ ਸਾਰੇ ਜਣੇ ਸਾਨੂੰ ਪੁੱਛਦੇ ਆ ਵੀ ਤੁਹਾਡਾ ਸੀਰੀਅਲ ਕਿਉਂ ਨਹੀਂ ਆ ਰਿਹਾ, ਅੱਗੇ ਐਪੀਸੋਡ ਕਿਉਂ ਨਹੀਂ ਆ ਰਹੇ। ਤੇ ਕੁਛ ਕੁ ਰੀਜ਼ਨਸ ਦੇ ਕਰਕੇ ਆਪਾਂ ਜਿਹੜਾ ਆ ਉਹ ਮਤਲਬ ਸੀਰੀਅਲ ਆਪਾਂ ਕੰਟੀਨਿਊ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਤਾਂ ਮਨੀ ਬਿਮਾਰ ਹੋ ਗਏ ਸੀਗੇ, ਫਿਰ ਉਹ ਤੋਂ ਬਾਅਦ ਵਿੱਚ ਮੈਂ ਮੇਰਾ ਨੰਬਰ ਲੱਗ ਗਿਆ ਤੇ ਹੁਣ ਕਾਫੀ ਦਿਨ ਹੋ ਗਏ ਆ।
ਹਾਂਜੀ।
ਤੁਹਾਨੂੰ ਪਤਾ ਹੀ ਹੋਣਾ ਜਿਹੜੇ ਉਹਦੇ ਵਿੱਚ ਮਨੀ ਦੇ ਭਾਬੀ ਜੀ ਬਣੇ ਸੀਗੇ ਕਾਜਲ, ਹਾਂਜੀ, ਉਹਨਾਂ ਦੇ ਨਾ ਫੈਮਿਲੀ ਦੇ ਵਿੱਚ ਹੀ ਉਹਨਾਂ ਦੇ ਚਾਚਾ ਜੀ ਦੀ ਡੈਥ ਹੋ ਗਈ ਸੀਗੀ, ਤਾਂ ਕਰਕੇ ਫਿਰ ਉਹਨਾਂ ਨੂੰ ਮਤਲਬ ਆਪਣੇ ਪੇਕਿਆਂ ਦੇ ਜਾਣਾ ਪਿਆ।
ਕਾਜਲ।
ਤੇ ਤੁਹਾਨੂੰ ਪਤਾ ਆ ਵੀ ਜਦੋਂ ਇੱਦਾਂ ਦੀ ਕੰਡੀਸ਼ਨ ਹੁੰਦੀ ਆ ਹਨਾ, ਫਿਰ ਆਪਾਂ ਵੀ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਤੇ ਤਾਂ ਕਰਕੇ ਉਹ ਫਿਰ ਆਲਮੋਸਟ ਮੈਨੂੰ ਲੱਗਦਾ ਇੱਕ ਵੀਕ ਹੋ ਗਿਆ ਉਹਨਾਂ ਨੂੰ ਉੱਥੇ ਹੀ ਸੀਗੇ ਹਨਾ। ਤੇ ਉਹਦੇ ਤੋਂ ਬਾਅਦ ਵਿੱਚ ਜਦੋਂ ਮਤਲਬ ਆਪਾਂ ਫਿਰ ਸੋਚਿਆ ਕਿ ਹਾਂ ਆਪਾਂ ਵੀਡੀਓ ਬਣਾ ਲਈਏ, ਤੇ ਫਿਰ ਉਹਨਾਂ ਦੇ ਮੰਮਾ ਦੀ ਜਿਹੜੀ ਸਿਹਤ ਆ ਉਹ ਜ਼ਿਆਦਾ ਖਰਾਬ ਹੋ ਗਈ ਸੀਗੀ ਤੇ ਉਹ ਫਿਰ ਹੁਣ ਮਤਲਬ ਉੱਥੇ ਹੀ ਚਲੇ ਗਏ ਆਪਣੇ ਪੇਕਿਆਂ ਦੇ।
ਹਾਂਜੀ।
ਤੇ ਤਾਂ ਕਰਕੇ ਤੁਹਾਨੂੰ ਪਤਾ ਆ ਕਿ ਮਤਲਬ ਆਪਾਂ ਹੁਣ ਜੇ ਕੋਈ ਵੀ ਸੀਰੀਅਲ ਸ਼ੁਰੂ ਕੀਤਾ ਆ ਹਨਾ, ਉਹਦੀ ਸਟੋਰੀ ਪਹਿਲੀ ਮਤਲਬ ਲਿਖੀ ਹੁੰਦੀ ਆ ਕਿ ਹਾਂ ਇੱਦਾਂ ਇੱਦਾਂ ਇਹਦੇ ਵਿੱਚ ਕਰਨਾ ਆ। ਤੇ ਉਹਨਾਂ ਦਾ ਜਿਹੜਾ ਕਰੈਕਟਰ ਸੀਗਾ ਉਹ ਮੇਨ ਸੀਗਾ, ਤੁਹਾਨੂੰ ਵੀ ਪਤਾ ਆ ਸਾਰੀ ਸਟੋਰੀ ਉਹਨਾਂ ਦੇ ਹਨਾ ਉਹਨਾਂ ਦੇ ਬੇਸ ਤੇ ਹੀ ਸੀਗੀ ਤੇ ਮੇਨ ਕਰੈਕਟਰ ਹੀ ਕਹਿ ਲਓ ਕਿ ਉਹ ਸੀਗੇ ਹਨਾ।
ਹੂੰ ਹਾਂਜੀ।
ਤੇ ਤਾਂ ਕਰਕੇ ਤੇ ਹੁਣ ਆਪਾਂ ਜਿਹੜੇ ਆ ਉਹ ਮਤਲਬ ਸੀਰੀਅਲ ਜਿਹੜਾ ਹਾਲੇ ਤੱਕ ਕੰਟੀਨਿਊ ਨਹੀਂ ਕਰ ਸਕਦੇ। ਇਨ ਫਿਊਚਰ ਜਦੋਂ ਉੱਧਰੋਂ ਮਤਲਬ ਉਹ ਆ ਗਏ ਹਨਾ, ਉਹਨਾਂ ਦੀ ਫੈਮਿਲੀ 'ਚ ਵੀ ਸਾਰਾ ਕੁਝ ਠੀਕ ਹੋ ਗਿਆ, ਉਹਨਾਂ ਦੇ ਮੰਮਾ ਠੀਕ ਹੋ ਗਏ, ਤੇ ਫਿਰ ਆਪਾਂ ਜ਼ਰੂਰ ਕੰਟੀਨਿਊ ਕਰਾਂਗੇ। ਤੇ ਉਦੋਂ ਤੱਕ ਲਈ ਆਪਾਂ ਸੋਚਿਆ ਵੀ ਆਪਾਂ ਪਹਿਲਾਂ ਵੀ ਸੋਚਦੇ ਪਏ ਸੀ ਕਿ ਇੱਕ ਹੋਰ ਸੀਰੀਅਲ ਜਿਹੜਾ ਆ ਸ਼ੁਰੂ ਕੀਤਾ ਜਾਵੇ, ਤੇ ਆਪਾਂ ਹੁਣ ਅੱਜ ਉਹ ਨਵੇਂ ਸੀਰੀਅਲ ਦੀ ਸ਼ੂਟਿੰਗ ਕਰਨ ਦੇ ਲਈ ਆਏ ਆ। ਤੇ ਮੈਂ, ਮਨੀ ਤੇ ਭਾਜੀ ਆਪਾਂ ਤਿੰਨੋਂ ਜਣੇ ਆਏ ਆ।
ਹੂੰ।
ਤੇ ਸਾਡੇ ਸੀਰੀਅਲ ਦਾ ਨਾਮ ਹੈਗਾ ਆ, ਦੱਸੋ?
ਅਹਿਸਾਸ। ਅਹਿਸਾਸ।
ਅਹਿਸਾਸ। ਹਾਂਜੀ, ਅਹਿਸਾਸ ਆ ਸੀਰੀਅਲ ਦਾ ਨਾਮ। ਤੇ ਇਸ ਵਾਰੀ ਆਪਾਂ ਸੋਚਿਆ ਵੀ ਲੜਾਈ ਝਗੜੇ ਇਦਾਂ ਹਨਾ, ਸਾਰੇ ਜਣੇ ਮਤਲਬ ਸਾਰੇ ਹੀ ਉਹ ਚੀਜ਼ ਬਣਾ ਰਹੇ ਆ ਕਿ ਲੜਾਈ ਦਿਖਾਈ ਜਾਓ, ਝਗੜੇ ਲੜਾਈ ਝਗੜੇ ਹਨਾ, ਸੱਸ ਨੂੰਹ ਦੀ ਹੋ ਗਈ ਜਾਂ ਦਰਾਣੀ ਜਠਾਣੀ ਦੀ ਹੋ ਗਈ, ਸੋ ਉਹ ਚੀਜ਼ਾਂ ਬੋਰਿੰਗ ਹੋ ਗਈਆਂ ਆ।
ਕੁਛ ਅਲੱਗ ਬਣਾਈ ਹੈ।
ਤੇ ਇਸ ਵਾਰੀ ਆਪਾਂ ਇੱਕ ਨਵਾਂ ਕਨਸੈਪਟ ਲੈ ਕੇ ਆਏ ਆ ਤੇ ਸੀਰੀਅਲ ਦਾ ਨਾਮ ਹੈਗਾ ਅਹਿਸਾਸ।
ਅਹਿਸਾਸ।
ਤੇ ਜਲਦੀ ਤੁਹਾਨੂੰ ਉਹਦਾ ਫਸਟ ਐਪੀਸੋਡ ਦੇਖਣ ਨੂੰ ਮਿਲੂਗਾ ਤੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਜਿਹੜਾ ਆ ਉਹਦਾ ਟ੍ਰੇਲਰ ਵੀ ਪਾ ਦੇਵਾਂਗੇ, ਹਨਾ?
ਹਾਂਜੀ।
ਤੇ ਜਿੱਦਾਂ ਤੁਸੀਂ ਸਾਡੇ ਪਹਿਲੇ ਪੁਰਾਣੇ ਸੀਰੀਅਲ ਨੂੰ ਪਿਆਰ ਦਿੱਤਾ, ਹੁਣ ਇਹ ਵਾਲੇ ਸੀਰੀਅਲ ਨੂੰ ਉਸ ਤੋਂ ਵੀ ਕਿਤੇ ਵੱਧ ਕੇ ਪਿਆਰ ਦਿਓ, ਤੇ ਅਸੀਂ ਵੀ ਤੁਹਾਡੇ ਨਾਲ ਹੀ ਆ, ਹਨਾ?
ਹਾਂਜੀ।
ਤੇ ਅੱਜ ਤੁਹਾਨੂੰ ਚਲੋ ਤੁਹਾਡੇ ਜਿਹੜੇ ਕੁਐਸਚਨ ਸੀਗਾ ਕਿ ਸੀਰੀਅਲ ਕਿਉਂ ਨਹੀਂ ਆ ਰਿਹਾ, ਅੱਗੇ ਐਪੀਸੋਡ ਕਿਉਂ ਨਹੀਂ ਆ ਰਹੇ, ਉਹਨਾਂ ਦੇ ਵੀ ਆਨਸਰ ਮਿਲ ਹੀ ਗਏ ਹੋਊਗੇ, ਹਨਾ?
ਹਾਂਜੀ।
ਤੇ ਤੁਸੀਂ ਕੁਝ ਕਹਿਣਾ ਤੇ ਕਹਿ ਸਕਦੇ ਆ।
ਬਸ ਜੀ, ਇੱਦਾਂ ਪਿਆਰ ਦਿੰਦੇ ਰਹੋ।
ਹਾਂਜੀ।
ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਪਿਆਰ ਦਿੰਦੇ ਹੋ। ਬਹੁਤ ਹੀ ਚੱਲਿਆ ਸਾਡੇ ਸੀਗਾ ਜਿਹੜਾ ਨਾਟਕ, ਕਿਹੜਾ ਸੀ?
ਦਰਾਰ।
ਦਰਾਰ।
ਹਾਂਜੀ, ਜਵਾਈ ਪ੍ਰਧਾਨ ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਦਰਾਰ ਨੂੰ ਵੀ, ਤੇ ਸਟੋਰੀ ਉਹ ਵੀ ਬਹੁਤ ਜ਼ਿਆਦਾ ਵਧੀਆ ਆ, ਬਟ ਹੁਣ ਥੋੜੇ ਟਾਈਮ ਦੇ ਲਈ ਆਪਾਂ ਨਹੀਂ ਉਹਨੂੰ ਹਨਾ ਕੰਟੀਨਿਊ ਕਰ ਸਕਦੇ।
ਦਰਾਰ ਦਾ ਜਵਾਈ ਪ੍ਰਧਾਨ ਨੂੰ ਵੀ ਤੇ ਦਰਾਰ ਨੂੰ ਵੀ ਬਹੁਤ ਪਿਆਰ ਦਿੱਤਾ।
ਇਨ ਫਿਊਚਰ ਜਦੋਂ ਸਾਰਾ ਕੁਝ ਠੀਕ ਹੋ ਗਿਆ ਹਨਾ, ਫਿਰ ਅੱਗੇ ਉਹਦੇ ਐਪੀਸੋਡ ਬਣਾਵਾਂਗੇ, ਤੇ ਉਹਦੇ ਲਈ ਸੋਰੀ ਆ, ਹਨਾ?
ਨਹੀਂ, ਕਰਾਂਗੇ ਸਟਾਰਟ, ਹਾਂਜੀ। ਹਾਂਜੀ।
ਤੇ ਕੋਈ ਗੱਲ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਆ, ਕਿਉਂਕਿ ਜੇ ਇੱਕ ਦੋ ਦਿਨਾਂ ਦੀ ਗੱਲ ਹੁੰਦੀ ਤੇ ਆਪਾਂ ਐਡਜਸਟ ਕਰ ਸਕਦੇ ਸੀ, ਹਨਾ, ਉਹਨਾਂ ਦੇ ਸੀਨ ਨਾ ਪਾ ਕੇ ਜਾਂ ਕੁਝ ਵੀ ਬਣਾ ਕੇ, ਹਨਾ? ਬਟ ਤੁਹਾਨੂੰ ਪਤਾ ਆ ਵੀ ਜਦੋਂ ਹੁਣ ਉਹ ਜ਼ਿਆਦਾ ਟਾਈਮ ਦੇ ਲਈ ਉੱਥੇ ਚਲੇ ਗਏ ਆ, ਫਿਰ ਇੱਦਾਂ ਔਖਾ ਹੋ ਜਾਂਦਾ, ਸਟੋਰੀ ਆਪਾਂ ਚੇਂਜ ਨਹੀਂ ਕਰ ਸਕਦੇ, ਹਨਾ?
ਹਮ, ਨਹੀਂ ਉਹ ਨਹੀਂ, ਕਰਾਂਗੇ, ਜਲਦੀ ਸਟਾਰਟ ਕਰਾਂਗੇ ਕਿਸੇ ਦਿਨ।
ਹਾਂਜੀ, ਜਦੋਂ ਉਹ ਆ ਗਏ ਫਿਰ ਜਲਦੀ ਸਟਾਰਟ ਕਰਾਂਗੇ।
ਹਾਂਜੀ ਹਾਂਜੀ।
ਫਿਲਹਾਲ ਦੇ ਲਈ ਆਪਾਂ ਜਿਹੜਾ ਸਾਡਾ ਨਵਾਂ ਸੀਰੀਅਲ ਆ ਰਿਹਾ ਆ ਅਹਿਸਾਸ, ਇਹਨੂੰ ਵੀ ਪਿਆਰ ਦਿਓ, ਠੀਕ ਆ ਜੀ?
ਹਾਂਜੀ, ਪਿਆਰ ਦਿਓ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।